ਨਾਮ ਤੁਹਾਡਾ?
ਮੇਰਾ ਨਾਮ ਨੇਹਾ।
ਇਹ ਤੁਹਾਡਾ ਬੇਬੀ ਜਿਹੜਾ ਆ ਐਂਬੂਲੈਂਸ ਦੇ ਵਿੱਚ ਹੋਇਆ, ਕਿਸ ਤਰ੍ਹਾਂ ਲੱਗ ਰਿਹਾ, ਕੀ ਕਹਿਣਾ ਚਾਹੋਗੇ?
ਹਾਂਜੀ। ਮੈਨੂੰ ਵਧੀਆ ਲੱਗ ਰਿਹਾ ਵਾ ਤੇ ਮੈਂ ਭਾਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਮੇਰੀ ਜਾਨ ਬਚਾ ਦਿੱਤੀ।
ਤੇ ਸਟਾਫ ਨੇ ਇੱਥੋਂ ਕਿੱਦਾਂ ਤੁਹਾਨੂੰ ਟ੍ਰੀਟਮੈਂਟ ਕੀਤਾ?
ਉਹਨਾਂ ਨੇ ਵੀ ਮੇਰਾ ਮਤਲਬ ਬਹੁਤ ਹੈਲਪ ਕੀਤੀ ਸਾਰਿਆਂ ਨੇ ਤੇ ਮੇਰੀ ਆਸ਼ਾ ਵਰਕਰ ਨੇ ਵੀ ਮੇਰੀ ਬਹੁਤ ਹੈਲਪ ਕੀਤੀ। ਹਾਂਜੀ।
ਸਲਵੰਤ ਕੌਰ।
ਇਹ ਕੀ ਹੋਇਆ ਸੀਗਾ ਬੱਚੇ ਨੂੰ ਔਰ ਕਿਸ ਤਰ੍ਹਾਂ ਹੋਇਆ ਹੈ?
ਇਹ ਘਰੋਂ ਵੀ ਢਿੱਲੀ ਸੀ ਦੀ ਘਰੋਂ ਹੀ ਦਰਦਾਂ ਲੱਗ ਗਈਆਂ ਸੀ।
ਅੱਛਾ ਜੀ, ਐਂਬੂਲੈਂਸ ਹੋਇਆ?
ਹਾਂਜੀ, ਐਂਬੂਲੈਂਸ 'ਚ ਹੋ ਗਿਆ ਸੀ।
ਅੱਛਾ ਜੀ।
ਹਾਂਜੀ।
ਕਿੱਥੋਂ ਆਏ ਤੁਸੀਂ?
ਲਖਨ ਕੇ ਪੱਟਿਓ।
ਅੱਛਾ ਜੀ।
ਹਾਂਜੀ।
ਇਹ ਐਂਬੂਲੈਂਸ ਵਾਲਾ ਤੁਹਾਨੂੰ ਇੱਥੇ ਪ੍ਰੋਪਰ ਪਹੁੰਚਾ ਕੇ ਗਿਆ?
ਹਾਂਜੀ, ਇੱਥੇ ਦਾਖਲ ਕਰਕੇ ਗਿਆ ਵਾ, ਸਾਰਾ ਕੁਝ ਕਰਕੇ ਗਿਆ ਵਾ।
ਹੂੰ ਹੂੰ ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਅਸੀਂ ਉਹਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਵੀ ਉਹਨੇ ਬਹੁਤ ਵਧੀਆ ਕਰ ਦਿੱਤਾ, ਇੱਥੋਂ ਤਾਈਂ ਪਹੁੰਚਾਤਾ ਵਾ, ਕੇਸ ਕਰ ਦਿੱਤਾ ਉਹਨੇ ਵਧੀਆ। ਚਲੋ ਸੰਭਾਲ ਲਿਆ ਇਹਨਾਂ ਨੂੰ ਬੱਚਿਆਂ ਨੂੰ ਵੀ ਗੱਡੀ ਦੇ ਵਿੱਚ ਸੰਭਾਲ ਕੇ ਲੈ ਗਏ।
ਨਾਮ ਤੁਹਾਡਾ?
ਮੇਰਾ ਨਾਮ ਨੇਹਾ।
ਇਹ ਤੁਹਾਡਾ ਬੇਬੀ ਜਿਹੜਾ ਆ ਐਂਬੂਲੈਂਸ ਦੇ ਵਿੱਚ ਹੋਇਆ, ਕਿਸ ਤਰ੍ਹਾਂ ਲੱਗ ਰਿਹਾ, ਕੀ ਕਹਿਣਾ ਚਾਹੋਗੇ?
ਹਾਂਜੀ। ਮੈਨੂੰ ਵਧੀਆ ਲੱਗ ਰਿਹਾ ਵਾ ਤੇ ਮੈਂ ਭਾਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਮੇਰੀ ਜਾਨ ਬਚਾ ਦਿੱਤੀ।
ਤੇ ਸਟਾਫ ਨੇ ਇੱਥੋਂ ਕਿੱਦਾਂ ਤੁਹਾਨੂੰ ਟ੍ਰੀਟਮੈਂਟ ਕੀਤਾ?
ਉਹਨਾਂ ਨੇ ਵੀ ਮੇਰਾ ਮਤਲਬ ਬਹੁਤ ਹੈਲਪ ਕੀਤੀ ਸਾਰਿਆਂ ਨੇ ਤੇ ਮੇਰੀ ਆਸ਼ਾ ਵਰਕਰ ਨੇ ਵੀ ਮੇਰੀ ਬਹੁਤ ਹੈਲਪ ਕੀਤੀ। ਹਾਂਜੀ।
ਸਲਵੰਤ ਕੌਰ।
ਇਹ ਕੀ ਹੋਇਆ ਸੀਗਾ ਬੱਚੇ ਨੂੰ ਔਰ ਕਿਸ ਤਰ੍ਹਾਂ ਹੋਇਆ ਹੈ?
ਇਹ ਘਰੋਂ ਵੀ ਢਿੱਲੀ ਸੀ ਦੀ ਘਰੋਂ ਹੀ ਦਰਦਾਂ ਲੱਗ ਗਈਆਂ ਸੀ।
ਅੱਛਾ ਜੀ, ਐਂਬੂਲੈਂਸ ਹੋਇਆ?
ਹਾਂਜੀ, ਐਂਬੂਲੈਂਸ 'ਚ ਹੋ ਗਿਆ ਸੀ।
ਅੱਛਾ ਜੀ।
ਹਾਂਜੀ।
ਕਿੱਥੋਂ ਆਏ ਤੁਸੀਂ?
ਲਖਨ ਕੇ ਪੱਟਿਓ।
ਅੱਛਾ ਜੀ।
ਹਾਂਜੀ।
ਇਹ ਐਂਬੂਲੈਂਸ ਵਾਲਾ ਤੁਹਾਨੂੰ ਇੱਥੇ ਪ੍ਰੋਪਰ ਪਹੁੰਚਾ ਕੇ ਗਿਆ?
ਹਾਂਜੀ, ਇੱਥੇ ਦਾਖਲ ਕਰਕੇ ਗਿਆ ਵਾ, ਸਾਰਾ ਕੁਝ ਕਰਕੇ ਗਿਆ ਵਾ।
ਹੂੰ ਹੂੰ ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਅਸੀਂ ਉਹਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਵੀ ਉਹਨੇ ਬਹੁਤ ਵਧੀਆ ਕਰ ਦਿੱਤਾ, ਇੱਥੋਂ ਤਾਈਂ ਪਹੁੰਚਾਤਾ ਵਾ, ਕੇਸ ਕਰ ਦਿੱਤਾ ਉਹਨੇ ਵਧੀਆ। ਚਲੋ ਸੰਭਾਲ ਲਿਆ ਇਹਨਾਂ ਨੂੰ ਬੱਚਿਆਂ ਨੂੰ ਵੀ ਗੱਡੀ ਦੇ ਵਿੱਚ ਸੰਭਾਲ ਕੇ ਲੈ ਗਏ।
ਨਾਮ ਤੁਹਾਡਾ?
ਮੇਰਾ ਨਾਮ ਨੇਹਾ।
ਇਹ ਤੁਹਾਡਾ ਬੇਬੀ ਜਿਹੜਾ ਆ ਐਂਬੂਲੈਂਸ ਦੇ ਵਿੱਚ ਹੋਇਆ, ਕਿਸ ਤਰ੍ਹਾਂ ਲੱਗ ਰਿਹਾ, ਕੀ ਕਹਿਣਾ ਚਾਹੋਗੇ?
ਹਾਂਜੀ। ਮੈਨੂੰ ਵਧੀਆ ਲੱਗ ਰਿਹਾ ਵਾ ਤੇ ਮੈਂ ਭਾਜੀ ਦਾ ਧੰਨਵਾਦ ਕਰਨਾ ਚਾਹੁੰਦੀ ਹਾਂ ਕਿ ਉਹਨਾਂ ਨੇ ਮੇਰੀ ਜਾਨ ਬਚਾ ਦਿੱਤੀ।
ਤੇ ਸਟਾਫ ਨੇ ਇੱਥੋਂ ਕਿੱਦਾਂ ਤੁਹਾਨੂੰ ਟ੍ਰੀਟਮੈਂਟ ਕੀਤਾ?
ਉਹਨਾਂ ਨੇ ਵੀ ਮੇਰਾ ਮਤਲਬ ਬਹੁਤ ਹੈਲਪ ਕੀਤੀ ਸਾਰਿਆਂ ਨੇ ਤੇ ਮੇਰੀ ਆਸ਼ਾ ਵਰਕਰ ਨੇ ਵੀ ਮੇਰੀ ਬਹੁਤ ਹੈਲਪ ਕੀਤੀ। ਹਾਂਜੀ।
ਸਲਵੰਤ ਕੌਰ।
ਇਹ ਕੀ ਹੋਇਆ ਸੀਗਾ ਬੱਚੇ ਨੂੰ ਔਰ ਕਿਸ ਤਰ੍ਹਾਂ ਹੋਇਆ ਹੈ?
ਇਹ ਘਰੋਂ ਵੀ ਢਿੱਲੀ ਸੀ ਦੀ ਘਰੋਂ ਹੀ ਦਰਦਾਂ ਲੱਗ ਗਈਆਂ ਸੀ।
ਅੱਛਾ ਜੀ, ਐਂਬੂਲੈਂਸ ਹੋਇਆ?
ਹਾਂਜੀ, ਐਂਬੂਲੈਂਸ 'ਚ ਹੋ ਗਿਆ ਸੀ।
ਅੱਛਾ ਜੀ।
ਹਾਂਜੀ।
ਕਿੱਥੋਂ ਆਏ ਤੁਸੀਂ?
ਲਖਨ ਕੇ ਪੱਟਿਓ।
ਅੱਛਾ ਜੀ।
ਹਾਂਜੀ।
ਇਹ ਐਂਬੂਲੈਂਸ ਵਾਲਾ ਤੁਹਾਨੂੰ ਇੱਥੇ ਪ੍ਰੋਪਰ ਪਹੁੰਚਾ ਕੇ ਗਿਆ?
ਹਾਂਜੀ, ਇੱਥੇ ਦਾਖਲ ਕਰਕੇ ਗਿਆ ਵਾ, ਸਾਰਾ ਕੁਝ ਕਰਕੇ ਗਿਆ ਵਾ।
ਹੂੰ ਹੂੰ ਕੀ ਕਹਿਣਾ ਚਾਹੋਗੇ ਉਹਦੇ ਬਾਰੇ?
ਅਸੀਂ ਉਹਦਾ ਧੰਨਵਾਦ ਕਰਨਾ ਚਾਹੁੰਦੇ ਹਾਂ ਵੀ ਉਹਨੇ ਬਹੁਤ ਵਧੀਆ ਕਰ ਦਿੱਤਾ, ਇੱਥੋਂ ਤਾਈਂ ਪਹੁੰਚਾਤਾ ਵਾ, ਕੇਸ ਕਰ ਦਿੱਤਾ ਉਹਨੇ ਵਧੀਆ। ਚਲੋ ਸੰਭਾਲ ਲਿਆ ਇਹਨਾਂ ਨੂੰ ਬੱਚਿਆਂ ਨੂੰ ਵੀ ਗੱਡੀ ਦੇ ਵਿੱਚ ਸੰਭਾਲ ਕੇ ਲੈ ਗਏ।